ਇਹ ਅੱਜ ਸੜਕ ਠੀਕ ਕਰਾਈ ਜਾ ਰਹੀ ਹੈ ਜੀ। ਖੋਲ੍ਹ ਦੇ, ਖੋਲ੍ਹ ਦੇ, ਕਹਿ ਇੱਥੇ ਕੋਈ ਕੋਈ ਨਹੀਂ, ਠੀਕ ਹੈ। ਫਸ ਗਈ ਟਰਾਲੀ। ਇਸ ਟੋਏ ਦੇ ਵਿੱਚ ਪੰਚਾਇਤ ਵੱਲੋਂ ਹੁਣ ਵੱਟੇ ਸਟਾਈ ਜਾ ਰਹੇ ਆ। ਇਹ ਜਿਹੜੀ ਇੰਟਰਲੌਕ ਟੁੱਟੀ ਫੁੱਟੀ ਸੀ, ਜਿੰਨਾ ਵੀ ਕਚਰਾ ਸੀਗਾ, ਇਹ ਸਟਾ ਕੇ ਤੈਨੂੰ ਪੂਰਾ ਕੀਤਾ ਜਾ ਰਿਹਾ। ਟਰੈਕਟਰ ਟਰਾਲੀ ਜਾਂਦੀ ਹੈ, ਚਾਰ ਬੰਦੇ ਦਿਹਾੜੀ ਲਾ ਕੇ ਇਹ ਕਰਾਇਆ ਜਾ ਰਿਹਾ। ਜੇਸੀਬੀ ਮਸ਼ੀਨ ਲਿਆਂਦੀ ਹੈ, ਟਰਾਲੀ ਲਿਆਂਦੀ ਆ। ਸੋ ਹੁਣ ਇਹ ਜਿੰਨੇ ਵੀ ਖੱਡੇ ਖੁੱਡੇ ਪੂਰੇ ਕਰ- ਕੀਤੇ ਜਾਣਗੇ ਤਾਂ ਕਿ ਜਿਹੜਾ ਰੈਨਬੋ ਸਕੂਲ ਵਾਲਾ ਰਸਤਾ, ਪਿੰਡ ਦਾ ਰਸਤਾ ਆ, ਇਹ ਸਾਰਾ ਠੀਕ ਕੀਤਾ ਜਾ ਸਕੇ। ਫਿਰ ਇਸ ਤੋਂ ਪਹਿਲਾਂ ਵੀ ਇਹਨੂੰ ਦੋ ਵਾਰੀ ਠੀਕ ਕਰਾਇਆ ਸੀਗਾ, ਲੇਕਿਨ ਬਾਰਿਸ਼ ਦੀ ਵਜ੍ਹਾ ਨਾਲ ਸਾਰਾ ਦੁਬਾਰਾ ਰੁੜ ਗਿਆ ਸੀਗਾ। ਤੇ ਹੁਣ ਅਸੀਂ ਪੱਕਾ ਕੰਮ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸੜਕ ਆਉਣ ਵਾਲੇ ਸਮੇਂ 'ਚ ਜਲਦੀ ਤੋਂ ਜਲਦੀ ਬਣਾ ਦਿੱਤੀ ਜਾਵੇ। ਖੱਡਾ ਹੈ ਹੀ ਬਹੁਤ ਵੱਡਾ ਆ, ਥੋੜਾ ਕਰਨਾ ਕੀ ਹੈ, ਠੀਕ ਆ। ਕਰਦੇ ਅਨਲੋਡ ਕਰ, ਛੱਡ ਦੇ, ਛੱਡ ਦੇ, ਬਸ ਬਸ ਬਸ, ਛੱਡ ਦੇ ਇੱਥੇ।
ਦੇਖੋ ਤਾਂ ਸਰਪੰਚ ਸਾਹਿਬ ਖੁਦ ਚਾਹ ਲੈ ਕੇ ਆ ਰਹੇ ਅੱਜ ਹੈ ਬੱਚਿਆਂ ਵਾਸਤੇ, ਇਹ ਮਜ਼ਦੂਰਾਂ ਵਾਸਤੇ ਸਰਪੰਚ ਸਾਹਿਬ ਚਾਹ ਲੈ ਕੇ ਆ ਰਹੇ ਆ। ਹਾਂਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਬਾਰਿਸ਼ ਦੇ ਕਾਰਨ ਬਹੁਤ ਜ਼ਿਆਦਾ ਟੋਏ ਪੈ ਗਏ ਸੀ, ਜਿਸ ਕਾਰਨ ਆਪਾਂ ਆਉਣ ਜਾਣ ਦੀ ਬਹੁਤ ਪਰੇਸ਼ਾਨੀ ਦਿੱਕਤ ਹੁੰਦੀ ਸੀ, ਕੋਈ ਵੀ ਗੱਡੀ ਨਹੀਂ ਸੀ ਜਾ ਸਕਦੀ। ਇਸ ਕਰਕੇ ਇਸ ਕਰਕੇ ਹੁਣ ਆਹ ਸਾਰੇ ਜਿਹੜੇ ਟੋਏ ਆ ਇਹ ਭਰਾਏ ਗਏ ਹਨ ਤਾਂ ਕੋ ਜਾਣ ਆਉਣ ਨੂੰ ਸਾਰਿਆਂ ਨੂੰ ਸੌਖ ਹੋ ਸਕੇ। ਧੰਨਵਾਦ ਜੀ। ਠੀਕ ਹੈ।
ਇਹਨੂੰ ਕਹੇ ਆ ਇੱਧਰ ਨੂੰ ਕਰਕੇ ਸਿੱਟ, ਇੱਧਰ ਨੂੰ ਆ, ਇਹ ਨਾਲ ਦੇ ਵਿੱਚ ਹਾਂ, ਇਹਨੂੰ ਥੱਲੇ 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 ਕਰ ਦੇਵੇ, ਥੱਲੇ ਦੱਬ ਦੇਵੇ।
ਆ ਕਰ ਦੇ।
ਸਮਝ। ਇਹ ਦੇਖੋ ਟਰਾਲੀ ਬਹਿ ਗਈ ਹੈ ਥੱਲੇ, ਧੱਸ ਗਈ ਪੂਰੀ ਦੀ ਪੂਰੀ। ਆ ਸਾਰੀ ਟਰਾਲੀ ਥੱਲੇ ਧੱਸ ਗਈ ਹੈ। ਮਿੱਟੀ ਪਾਉਣ ਲੱਗੇ ਸੀਗੇ ਜਿਹੜਾ ਖੱਡਾ ਆ, ਲੇਕਿਨ ਇੱਥੇ ਟਰਾਲੀ ਦੀ ਪੂਰੀ ਦੀ ਪੂਰੀ ਧੱਸ ਗਈ ਹੈ। ਇਹ ਸੁਖਦੇਵ ਲਾਲ ਦੀ ਟਰਾਲੀ ਹੈ, ਰੈਨਬੋ ਸਕੂਲ ਦੇ ਲਾਗੇ ਮਿੱਟੀ ਲੈ ਕੇ ਜਾ ਰਹੇ ਸੀ। ਸ਼ੁਕਰ ਪਰਮਾਤਮਾ ਕਰੇ ਕਿ ਕੋਈ ਨੁਕਸਾਨ ਨਾ ਹੋ ਜਾਵੇ ਐਕਸਲ ਉਕਸਲ ਦਾ। ਇਹ ਰੈਨਬੋ ਸਕੂਲ ਦੇ ਲਾਗੇ ਜਿਹੜਾ ਖੱਡਾ ਪਿਆ ਸੀਗਾ, ਇਹ ਉਹਨੂੰ ਪੂਰਨ ਲੱਗੇ ਆ ਜੀ। ਆਹ ਮਿੱਟੀ ਖੇਤ 'ਚ ਚੁਕਾਈ ਹੈ ਕਿਉਂਕਿ ਮਿੱਟੀ ਲਾਗੇ ਛਾਗੇ ਹੈ ਨਹੀਂ ਹੈ। ਇਹ ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ ਆਉਣ ਜਾਣ ਵਾਸਤੇ ਬੜੀ ਸੌ ਔਖ ਹੋ ਰਹੀ ਹੈ। ਸੋ ਹੁਣ ਮਿੱਟੀ ਚੱਕ ਕੇ ਇੱਥੇ ਪਾ ਰਹੇ ਹਾਂ।
ਇਹ ਅੱਜ ਸੜਕ ਠੀਕ ਕਰਾਈ ਜਾ ਰਹੀ ਹੈ ਜੀ। ਖੋਲਦੇ ਖੋਲਦੇ ਗਏ ਇੱਥੇ ਕੋਈ ਕੋਈ ਨਹੀਂ, ਠੀਕ ਹੈ। ਫਸ ਗਈ ਟਰਾਲੀ। ਇਸ ਟੋਏ ਦੇ ਵਿੱਚ ਪੰਚਾਇਤ ਵੱਲੋਂ ਹੁਣ ਵੱਟੇ ਸਟਾਈ ਜਾ ਰਹੇ ਆ। ਇਹ ਜਿਹੜੀ ਇੰਟਰਲੌਕ ਟੁੱਟੀ ਫੁੱਟੀ ਸੀ, ਜਿੰਨਾ ਵੀ ਕਚਰਾ ਸੀਗਾ, ਇਹ ਸਟਾ ਕੇ ਤੈਨੂੰ ਪੂਰਾ ਕੀਤਾ ਜਾ ਰਿਹਾ। ਇੱਕ ਟਰਾਲੀ ਜਾਂਦੀ ਹੈ, ਚਾਰ ਬੰਦੇ ਦਿਹਾੜੀ ਲਾ ਕੇ ਇਹ ਕਰਾਇਆ ਜਾ ਰਿਹਾ। ਜੇਸੀਬੀ ਮਸ਼ੀਨ ਲਿਆਂਦੀ ਹੈ, ਟਰਾਲੀ ਲਿਆਂਦੀ ਆ। ਸੋ ਹੁਣ ਇਹ ਜਿੰਨੇ ਵੀ ਖੱਡੇ ਖੁੱਡੇ ਪੂਰੇ ਕੀਤੇ ਜਾਣਗੇ ਤਾਂ ਕਿ ਜਿਹੜਾ ਰੈਨਬੋ ਸਕੂਲ ਵਾਲਾ ਰਸਤਾ, ਪਿੰਡ ਦਾ ਰਸਤਾ ਆ, ਇਹ ਸਾਰਾ ਠੀਕ ਕੀਤਾ ਜਾ ਸਕੇ। ਫਿਰ ਇਸ ਤੋਂ ਪਹਿਲਾਂ ਵੀ ਇਹਨੂੰ ਦੋ ਵਾਰੀ ਠੀਕ ਕਰਾਇਆ ਸੀਗਾ, ਲੇਕਿਨ ਬਾਰਿਸ਼ ਦੀ ਵਜ੍ਹਾ ਨਾਲ ਸਾਰਾ ਦੁਬਾਰਾ ਰੁੜ ਗਿਆ ਸੀਗਾ। ਤੇ ਹੁਣ ਅਸੀਂ ਪੱਕਾ ਕੰਮ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸੜਕ ਆਉਣ ਵਾਲੇ ਸਮੇਂ 'ਚ ਜਲਦੀ ਤੋਂ ਜਲਦੀ ਬਣਾ ਦਿੱਤੀ ਜਾਵੇ। ਖੱਡਾ ਹੈ ਹੀ ਬਹੁਤ ਵੱਡਾ ਆ, ਥੋੜਾ ਕਰਨਾ ਕੀ ਹੈ, ਠੀਕ ਆ। ਕਰਦੇ ਅਨਲੋਡ ਕਰ, ਛੱਡ ਦੇ, ਛੱਡ ਦੇ, ਬਸ ਬਸ ਬਸ, ਛੱਡ ਦੇ ਇੱਥੇ।
ਦੇਖੋ ਤਾਂ ਸਰਪੰਚ ਸਾਹਿਬ ਖੁਦ ਚਾਹ ਲੈ ਕੇ ਆ ਰਹੇ ਅੱਜ ਹੈ ਬੱਚਿਆਂ ਵਾਸਤੇ। ਇਹ ਮਜ਼ਦੂਰਾਂ ਵਾਸਤੇ ਸਰਪੰਚ ਸਾਹਿਬ ਚਾਹ ਲੈ ਕੇ ਆ ਰਹੇ ਆ। ਹਾਂਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਬਾਰਿਸ਼ ਦੇ ਕਾਰਨ ਬਹੁਤ ਜ਼ਿਆਦਾ ਟੋਏ ਪੈ ਗਏ ਸੀ, ਜਿਸ ਕਾਰਨ ਆਪਾਂ ਨੂੰ ਆਉਣ ਜਾਣ ਦੀ ਬਹੁਤ ਪਰੇਸ਼ਾਨੀ ਦਿੱਕਤ ਹੁੰਦੀ ਸੀ, ਕੋਈ ਵੀ ਗੱਡੀ ਨਹੀਂ ਸੀ ਜਾ ਸਕਦੀ। ਇਸ ਕਰਕੇ ਇਸ ਕਰਕੇ ਹੁਣ ਆਹ ਸਾਰੇ ਜਿਹੜੇ ਟੋਏ ਆ ਇਹ ਭਰਾਏ ਗਏ ਹਨ ਤਾਂ ਕੋ ਜਾਣ ਆਉਣ ਨੂੰ ਸਾਰਿਆਂ ਨੂੰ ਸੌਖ ਹੋ ਸਕੇ। ਧੰਨਵਾਦ ਜੀ। ਠੀਕ ਹੈ।
ਇਹਨੂੰ ਕਹੇ ਆ ਇੱਧਰ ਨੂੰ ਕਰਕੇ ਸਿੱਟ, ਇੱਧਰ ਨੂੰ ਆ, ਇਹ ਨਾਲ ਦੇ ਵਿੱਚ ਹਾਂ, ਇਹਨੂੰ ਥੱਲੇ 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 ਕਰ ਦੇਵੇ, ਥੱਲੇ ਦੱਬ ਦੇਵੇ।
ਆ ਕਰ ਦੂੰਗਾ।
ਸਮਝ। ਇਹ ਦੇਖੋ ਟਰਾਲੀ ਬਹਿ ਗਈ ਹੈ, ਥੱਲੇ ਧੱਸ ਗਈ ਪੂਰੀ ਦੀ ਪੂਰੀ। ਆ ਸਾਰੀ ਟਰਾਲੀ ਥੱਲੇ ਧੱਸ ਗਈ ਹੈ। ਮਿੱਟੀ ਪਾਉਣ ਲੱਗੇ ਸੀਗੇ ਜਿਹੜਾ ਖੱਡਾ ਆ, ਲੇਕਿਨ ਇੱਥੇ ਟਰਾਲੀ ਦੀ ਪੂਰੀ ਦੀ ਪੂਰੀ ਧੱਸ ਗਈ ਹੈ। ਇਹ ਸੁਖਦੇਵ ਲਾਲ ਦੀ ਟਰਾਲੀ ਹੈ, ਰੈਨਬੋ ਸਕੂਲ ਦੇ ਲਾਗੇ ਮਿੱਟੀ ਲੈ ਕੇ ਜਾ ਰਹੇ ਸੀ। ਸ਼ੁਕਰ ਪਰਮਾਤਮਾ ਕਰੇ ਕਿ ਕੋਈ ਨੁਕਸਾਨ ਨਾ ਹੋ ਜਾਵੇ ਐਕਸਲ ਉਕਸਲ ਦਾ। ਇਹ ਰੈਨਬੋ ਸਕੂਲ ਦੇ ਲਾਗੇ ਜਿਹੜਾ ਖੱਡਾ ਪਿਆ ਸੀਗਾ, ਇਹ ਉਹਨੂੰ ਪੂਰਨ ਲੱਗੇ ਆ ਜੀ। ਆਹ ਮਿੱਟੀ ਖੇਤ 'ਚ ਚੁਕਾਈ ਹੈ ਕਿਉਂਕਿ ਮਿੱਟੀ ਲਾਗੇ ਛਾਗੇ ਹੈ ਨਹੀਂ ਹੈ। ਇਹ ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ ਆਉਣ ਜਾਣ ਵਾਸਤੇ ਬੜੀ ਸੌ ਔਖ ਹੋ ਰਹੀ ਹੈ। ਸੋ ਹੁਣ ਮਿੱਟੀ ਚੱਕ ਕੇ ਇੱਥੇ ਪਾ ਰਹੇ ਆ।
ਕਰਦਾ ਨਹੀਂ ਭਰਾ, ਆਹ ਰੱਖ ਲੈਣੇ, ਆਹ ਰੱਖ ਲੈਣੇ।
ਬੋਲ ਦਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਪੁਰਾ- ਪੁਰਾਣਾ ਟਰਾਂਸਫਾਰਮ ਚੇਂਜ ਕਰਕੇ ਖਰਾਬ ਹੋ ਗਿਆ ਸੀ। ਇਹ ਪੁਰਾਣਾ ਚੇਂਜ ਹੋ ਕਰਕੇ ਤਾਂ ਆ ਹੁਣ ਨਵਾਂ ਲਿਆਂਦਾ ਗਿਆ ਆ, ਤਾਂ ਕਿ ਪਿੰਡ ਵਾਸੀਆਂ ਨੂੰ ਲਾਈਟ ਆਈ ਜਾਵੇ ਸਹੀ। ਹਾਂਜੀ, ਧੰਨਵਾਦ ਜੀ।
ਪਤਾ ਨਹੀਂ ਭਰਾ ਦਾ ਕੀ ਕਰਦਾ ਇਹ ਮੁੰਡਾ ਹੀ ਗੱਲ ਕਰਦਾ ਮੈਂ।